ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਤੇ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੁੱਕਣ ਵਾਲੇ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਨਮੱਤਾ ਪਿੰਡ ਆ ਤੇ ਇਹ ਪਿੰਡ ਮੋਠਾਂ ਵਾਲੀ ਦਾ, ਸਾਫੂ ਵਾਲੇ ਦਾ, ਡਰੋਲੀ ਭਾਈ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਇੱਕ ਗਾਂ ਵਿਕਾਊ ਆ ਬਾਈ ਹੁਣਿਆਂ ਦੀ। ਚੰਗੇ ਦੁੱਧ ਦੀ ਮਾਲਕਣ ਗਾਂ ਆ ਮਿੱਤਰੋ, ਕੁਝ ਕੁ ਦਿਨਾਂ ਦੀ ਕੱਚੀ ਆ। ਸਾਰੀ ਡਿਟੇਲ, ਸਾਰੀ ਜਾਣਕਾਰੀ ਲੈ ਦਿੰਦਾ ਤੁਹਾਨੂੰ ਬਾਈ ਤੋਂ ਮੈਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਠਾਕ ਹੋ?
ਚੜ੍ਹਦੀ ਕਲਾ ਵੀਰੇ, ਤੂੰ ਸੁਣਾ?
ਬਹੁਤ ਵਧੀਆ ਬਾਈ ਜੀ।
ਘਰ ਤੇ ਪਰਿਵਾਰ ਬਾਈ?
ਘਰ ਪਰਿਵਾਰ ਵੀ ਬਹੁਤ ਵਧੀਆ ਜੀ ਆਪਣਾ।
ਚਲੋ ਸ਼ੁਕਰ ਆ ਬਾਈ। ਅੱਛਾ, ਕੰਮ ਕਰ ਕੇ ਜਮਾਂ ਖਰਾਬ ਵਾਲਾ ਬਾਈ ਮਿਹਨਤ ਕਰਦਾ ਮਿੱਤਰੋ, ਵੈਲਡਿੰਗ ਦੀ ਦੁਕਾਨ ਆ ਬਾਈ ਦੀ।
ਹਾਂਜੀ, ਕੰਮ ਕੰਮ ਕਰ
ਕਿਹੜੇ ਪਾਸੇ ਦੁਕਾਨ ਆ ਤੇਰੀ ਵੀਰੇ?
ਆਪਣੀ ਪਿੰਡ ਘੱਲ ਕਲਾਂ ਵਰਕਸ਼ਾਪ ਆ ਬਾਈ।
ਕਿ ਪਿੰਡ ਘੱਲ ਕਲਾਂ ਵਰਕਸ਼ਾਪ ਆ।
ਹਾਂਜੀ।
ਹਾਂ ਬਾਈ, ਇਹ ਚੀਜ਼ ਹੁੰਦੀ ਵੇਖੋ ਤੁਸੀਂ, ਹੱਥ ਆ ਬਾਈ ਦੇ ਪੂਰੀ ਮਜ਼ਬੂਤੀ ਵਾਲੇ ਆ। ਮੈਂ ਇਹ ਚੀਜ਼ ਸੋਚਦਾ ਹੁੰਦਾ, ਜਿਹੜਾ ਘਣ ਜਾਂ ਲੋਹਾ ਤੇ ਵਿੱਚ ਕੰਮ ਕਰਨ ਲੱਗ ਪਿਆ, ਉਹਦੇ ਹੱਡ ਤੇ ਅੰਗ ਪੈਰ ਬਹੁਤ ਮਜ਼ਬੂਤ ਹੋਣਗੇ, ਨੋਟ ਕਰਿਓ। ਅੱਜ ਬਾਈ ਦੇ ਆਪਾਂ ਹੱਡਾਂ ਪੈਰਾਂ ਦੀ ਨਹੀਂ ਗੱਲ ਕਰਨੀ, ਆਪਾਂ ਕਰਨੀ ਹੈ ਗਾਂ ਦੀ ਬਾਈ। ਅੱਛਾ ਵੀਰੇ, ਕਿੰਨਵਾਂ ਸੂਆ ਸੂੰਦੀ ਆ ਬਾਈ?
ਤੀਜੇ ਸੂਏ ਸੂੰਦੀ ਆ ਬਾਈ ਇਹ ਆਪਾਂ।
ਤੀਜੇ ਸੂਏ ਇਹਨੇ ਸੂਣਾ ਵਾ ਵੀਰੇ ਹੈ। ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਹਾਂਜੀ ਬਾਈ। ਬਾਈ ਪੰਜ ਤਰੀਕ ਨੂੰ ਦਿਨ ਪੂਰੇ ਹੋਣੇ ਬਾਈ ਆਪਣੇ।
ਪੰਜ ਤਰੀਕ ਨੂੰ ਦਿਨ ਪੂਰੇ ਹੋਣੇ। ਅੱਜ ਆਪਾਂ ਇੱਕ ਅਪ੍ਰੈਲ ਨੂੰ ਪਾਉਣੇ, ਪੰਜ ਦਿਨ ਤਾਂ ਪੈ ਹੀ ਆ ਰਿਹਾ ਹਨਾ।
ਹਾਂਜੀ, ਪੰਜ ਦਿਨ ਪੂਰੇ ਹੋਏ
ਅੱਛਾ ਵੀਰੇ, ਚੋਣ ਵਾਲਾ ਦੁੱਧ ਕਿੰਨਾ ਕੁ ਦੇ ਦਿੰਦੀ ਆ ਬਾਈ ਇਹਨੇ ਕੰਡੇ ਤੇ ਹੈ?
ਬਈ। ਵੀਹ ਲੀਟਰ ਦਿੱਤਾ ਹੈ ਦੁੱਧ ਨੇ। ਹਾਂਜੀ, ਕੰਡੇ ਤੇ ਪੂਰਾ ਜੀ।
ਠੀਕ ਆ ਬਾਈ, ਥੱਲੋਂ ਤਾਂ ਬਣ ਚੰਗੀ ਜਾਂਦੀ ਹੋਣੀ ਵੀਰੇ, ਖਲਾਰਾ ਖਲੂਰਾ ਚੰਗਾ ਖਿਲਾਰ ਜਾਂਦਾ।
ਹਾਂਜੀ, ਬਹੁਤ ਸੋਹਣੀ ਬਣਦੀ ਆ ਬਾਈ। ਵਧੀਆ ਵਧੀਆ ਜੀ ਬਾਈ, ਬਹੁਤ ਵਧੀਆ ਸੀਮਨ ਭਰਾਇਆ ਬਾਈ ਆਪਾਂ।
ਐਤਕੀ ਟੀਕਾ ਫਿਰ ਕਿ ਚੰਗਾ ਭਰਾਇਆ ਹੋਇਆ ਕਿ ਨਾਰਮਲ? ਠੀਕ ਹੈ ਵੀਰੇ, ਠੀਕ ਹੈ ਬਾਈ। ਅੱਛਾ ਵੱਡੇ ਵੀਰੇ, ਜਿਵੇਂ ਆਪਾਂ ਘਰੇ ਕਹਿ ਦਿੰਦੇ ਚੋਣ ਚਾਣ ਨੂੰ ਸੀਲ ਆਉਂਦੇ ਮੰਨ ਲਾ।
ਹਾਂ ਜਮਾਂ ਬਾਈ, ਜਵਾਕ ਹੀ ਤਾਂ ਨਿਆਣਾ ਨਹੀਂ ਪਾਉਂਦੇ ਚੋਣ ਵੇਲੇ ਨੂੰ।
ਅੱਛਾ, ਉਂਝ ਹੀ ਬਹਿ ਜਾਂਦੇ ਹੈ। ਠੀਕ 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 ਹੈ ਵੀਰੇ, ਕੀ ਰੇਟ ਰੱਖਾਂਗੇ ਵੀਰੇ ਆਪਾਂ ਇਹਦਾ?
ਹਾਂਜੀ, ਉਹਦੀ ਬਹਿ ਦੋਨੇ ਪਿਓ ਪਾ ਦੋਨੇ ਪਾ ਬਹਿ ਕੇ ਚੋਨੇ ਇਹਨੂੰ। ਤਾਂ ਪਚਾਸੀ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨ ਤਾਨ ਵਧੀਆ ਕਰ ਦਾਂਗੇ ਕੋਈ।
ਤੇ ਮਾਣ ਤਾਣ ਹੋ ਜਾਊਗਾ ਵੀਰੇ? ਠੀਕ ਹੈ ਵੀਰੇ, ਤੋਰੀ ਮਹਾਰਾਜ ਕੱਢੀ ਬਾਹਰ ਨੂੰ ਭਰਾ ਖੋਲੀ ਇਹਨੂੰ। ਲੈ ਮਿੱਤਰੋ, ਤੀਜਾ ਸੂਆ ਸੂੰਦੀ ਆ, ਵੀਹ ਬਾਈ ਕਿਲੋ ਰਿਕਾਰਡ ਆ ਦੁੱਧ ਦਾ ਟੋਰਾਂ ਨਾਲ, ਵੀਹ ਲੀਟਰ ਦਾ ਕੰਡੇ ਤੇ ਬਾਈ ਉਹਦਾ ਵੀ ਹੱਸ ਕੇ ਅਸੀਂ ਤੋਲਦੇ ਰਹੇ ਆ ਕਰਮਾਂ ਵਾਲੀ ਦੇ ਥੱਲੋਂ, ਕਿਉਂਕਿ ਜਾਤ ਬਰੀਡ ਵਾਲੀ ਗਾਂ ਆ ਕਰਮਾਂ ਵਾਲੀ ਮਿੱਤਰੋ। ਤੇ ਦੇਣੇ ਨੇ ਹਜੇ ਪੰਜ ਤਰੀਕ ਨੂੰ ਪੂਰੇ ਹੁੰਦੇ ਆ, ਤੇ ਉੱਪਰ ਨਾਲ ਤੁਸੀਂ ਪੰਜ ਸੱਤ ਦਿਨ ਉੱਪਰ ਰੱਖ ਲਓ, ਸੋਹਣੀ ਤਿਆਰ ਹੋ ਕੇ ਸੋਹਣੀ ਨਿਖਰ ਜਾਣਾ, ਕਿਉਂਕਿ ਕੱਦ ਬਹੁਤਾ ਗਾਂ ਦਾ, ਜਾਤ ਬਹੁਤਾ, ਬਰੀਡ ਬਹੁਤਾ ਗਾਂ ਨੂੰ ਲੱਗੀ ਹੋਈ। ਬਾਈ ਪਚਾਸੀ ਹਜ਼ਾਰ ਰੁਪਈਆ ਮੁੱਲ ਆ, ਮੁੱਲ ਬਾਈ ਪਚਾਨਵੇਂ ਹਜ਼ਾਰ ਰੁਪਈਆ ਕਰਦਾ ਸੀ, ਆਪਾਂ ਦਸ ਹਜ਼ਾਰ ਰੁਪਈਆ ਬਾਈ ਨੂੰ ਪਹਿਲਾਂ ਲੈਸ ਕਰਵਾਤਾ ਵੀ ਬਾਈ ਦੇਣ ਲੈਣ ਵਾਲੀ ਗੱਲ ਕਰਦੀ। ਹੁਣ ਤੁਸੀਂ ਨਾ ਸੋਚਿਓ ਵੀ ਇਹ ਪੈਂਹਠ ਦੀ ਮਿਲ ਜੂਗੀ ਤੇ ਸੱਤਰ ਦੀ ਮਿਲ ਜੂਗੀ, ਇਹਦਾ ਥੋੜਾ ਬਹੁਤਾ ਜੇ ਇੱਧਰ ਉੱਧਰ ਕੰਮ ਹੋਣਾ ਵਾ ਮਿੱਤਰੋ। ਜਿਹੜੇ ਭਰਾ ਨੂੰ ਜਚੂਗੀ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰਿਆ ਜੇ। ਥਣ ਚੰਗਾ ਲੱਗਾ ਹੋਇਆ, ਹੱਡਾਂ ਪੈਰਾਂ ਦੀ, ਅੰਗਾਂ ਪੈਰਾਂ ਦੀ ਮਜ਼ਬੂਤੀ ਵਾਲੇ ਪੱਖ ਤੋਂ ਬੜੀ ਚੰਗੀ ਆ ਵੈੜ। ਜਿਹੜੇ ਭਰਾ ਨੇ ਦੁੱਧ ਪੀਣ ਨੂੰ ਘਰੇ ਲੈਣੀ ਆ, ਘਰੇ ਰੱਖਣ ਨੂੰ ਲੈਣੀ ਆ, ਕਈ ਵਾਰੀ ਘਰੇ ਪਰਿਵਾਰ ਦੇ ਵਿੱਚ ਲੇਡੀਜ਼ ਨੇ ਚੋਣੀ ਹੁੰਦੀ ਆ, ਸੀਲ ਠੰਡੀ ਗਾਂ ਭਾਲਦੇ ਹੁੰਦੇ ਆ, ਤਾਂ ਫਿਰ ਘਰੋਂ ਗਾਂ ਘਰੇਲੂ ਪਰਿਵਾਰ ਦੇ ਘਰੋਂ ਮਿਲ ਜੂਗੀ। ਲੈ ਵੀਰੇ, ਨੰਬਰ ਦੱਸੀ ਬਈ ਆਪਣਾ
ਆਪਣਾ ਨੰਬਰ ਬਾਈ ਸਤਾਨਵੇਂ ਹਜ਼ਾਰ ਚੌਂਹਠ ਸੱਤ ਅਠਾਨਵੇਂ ਜੀ, ਸਤਾਨਵੇਂ ਹਜ਼ਾਰ ਚੌਂਹਠ ਸੱਤ ਅਠਾਨਵੇਂ ਜੀ,
ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ ਜੀ। ਠੀਕ ਹੈ, ਲੈ ਮਿੱਤਰੋ, ਸਤਾਨਵੇਂ ਹਜ਼ਾਰ ਚੌਂਹਠ ਸੱਤ ਅਠਾਨਵੇਂ ਇਹ ਨੰਬਰ ਤੇ ਕਰਨੀ ਹੈ ਵੀਰੇ ਨਾਲ ਤੁਸੀਂ ਗੱਲਬਾਤ।
ਅਠਾਨਵੇਂ ਜੀ।
ਘਰ ਬਾਰ ਕਿਵੇਂ ਪੁੱਛ ਕੇ ਹੁਣ ਬਈ, ਕਿਵੇਂ ਵਾਰੀ ਕਈ ਵਾਰੀ ਫੋਨ ਨਹੀਂ ਲੱਗਦਾ।
ਵੱਡੇ ਗੁਰਦੁਆਰੇ ਕੋਲ ਘਰ ਆਪਣਾ ਜੀ,
ਵੱਡੇ ਗੁਰਦੁਆਰੇ ਦੇ ਕੋਲ ਕੀ ਨਾਮ ਆ ਵੀਰੇ?
ਹਰਵਿੰਦਰ ਸਿੰਘ ਨਾਂ ਜੀ,
ਹਰਵਿੰਦਰ ਸਿੰਘ ਸਨ ਆਫ ਬਾਈ।
ਤੇਲੂਪੁਰੀ ਜੀ, ਤੇਲੂਪੁਰੀ ਆ ਜੀ ਆਪਣਾ।
ਹਾਂਜੀ, ਤੇਲੂਪੁਰੇ, ਬਸ ਠੀਕ ਹੈ ਬਈ। ਲੈ ਮਿੱਤਰੋ, ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਹੈਗਾ ਜਿਹੜਾ ਬੁੱਕਣ ਵਾਲਾ, ਜ਼ਿਲ੍ਹਾ ਹੈਗਾ ਵਾ ਮੋਗਾ।